ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਫੇਰ ਇੱਕ ਨਵੇਂ ਵਲੌਗ ਨਾਲ ਮਿਲ ਰਹੀ ਹਾਂ ਜੀ ਤੁਹਾਨੂੰ। ਜਿੱਦਾਂ ਕੱਲ ਮੈਂ ਵਲੌਗ ਪਾਇਆ ਸੀਗਾ ਜੀ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਸਾਡੇ ਵਿਆਹ ਆ, ਤੁਹਾਨੂੰ ਮੈਂ ਦੱਸਿਆ ਸੀਗਾ ਕਿ ਸਾਡੇ ਇੱਕ ਆਪਣੇ ਹੀ ਘਰ ਵਿਆਹ ਆ, ਤੇ ਉਹਦੇ ਵਿੱਚ ਮੈਂ ਲੇਡੀ ਸੰਗੀਤ ਦਾ ਪਾਇਆ ਸੀਗਾ ਥੋੜਾ। ਉਹ ਵੀ ਤੁਹਾਨੂੰ ਮੈਂ ਦੱਸਿਆ ਸੀ ਕਿ ਉਦਣ ਮੈਂ ਜਲਦੀ ਜਲਦੀ ਆਈ ਸੀ, ਮੇਰੇ ਕੋਲ ਤਿਆਰੀ ਤੇ ਕੋਈ ਨਹੀਂ ਹੋਈ, ਪਰ ਫਿਰ ਵੀ ਮੈਂ ਆਪਣਾ ਜਿੰਨਾ ਕੁ ਮਤਲਬ ਮੈਨੂੰ ਇਹ ਚਾਹਿਆ ਕਿ ਸ਼ਗਨ ਕਰਨਾ ਚਾਹੀਦਾ, ਮੈਂ ਵਿਆਹ ਵਾਲੇ ਘਰ ਜ਼ਰੂਰ ਕੀਤਾ। ਤੇ ਬਾਕੀ ਤੁਸੀਂ ਮਤਲਬ, ਹਾਂਜੀ, ਜਿੱਦਾਂ ਜੀ ਤੁਸੀਂ ਉਹਨੂੰ ਵਲੌਗ ਨੂੰ ਬਹੁਤ ਪਿਆਰ ਦਿੱਤਾ, ਤੁਸੀਂ ਪਸੰਦ ਕੀਤਾ, ਕਿਉਂਕਿ ਉਸ ਟਾਈਮ ਮੈਂ ਮਾਈਕ ਵਗੈਰਾ ਮੇਰੇ ਕੋਲ ਕੁਛ ਨਹੀਂ ਸੀਗੇ ਕਿ ਆਵਾਜ਼ ਥੋੜੀ ਦੂਰ ਦੀ ਸੀਗੀ, ਆਵਾਜ਼ ਥੋੜੀ ਘੱਟ ਆਈ ਆ, ਪਰ ਚਲੋ ਫਿਰ ਵੀ ਬਹੁਤ ਵਧੀਆ। ਬਾਕੀ ਤੁਸੀਂ ਮੈਨੂੰ ਉਹਦੇ ਵਿੱਚ ਕਮੈਂਟ ਕਰਕੇ ਹੋਰ ਦੱਸਿਓ ਕਿ ਤੁਹਾਨੂੰ ਜਿਹੜਾ ਮੈਂ ਉਹ ਗਾਣਾ ਗਾਇਆ ਸੀ ਕਿੱਦਾਂ ਲੱਗਿਆ, ਹਨਾ। ਬਾਕੀ ਵੇਖੋ ਜੀ, ਵਿਆਹ ਦਾ ਮਾਹੌਲ ਆ, ਬੜਾ ਵਧੀਆ ਆ। ਤੁਹਾਨੂੰ ਦੱਸਣ ਡਈ ਆ ਵੀ ਅਖੰਡ ਪਾਠ ਸਾਹਿਬ ਤੇ ਰੱਖਿਆ ਹੋਇਆ ਆ ਬਾਬਾ ਜੀ ਦੀ ਕਿਰਪਾ ਨਾਲ ਕੱਲ ਦਾ। ਤੇ ਅੱਜ ਮਹਿੰਦੀ ਵੀ ਸੀਗੀ ਤੇ ਬਾਕੀ ਅਸੀਂ ਉੱਧਰ ਹੀ ਇਨਵਾਈਟ ਆ ਪੂਰੇ, ਉੱਧਰ ਹੀ ਵਿਆਹ ਵੇਖਣ ਡਏ ਆ। ਚਲੋ ਬੜਾ ਵਧੀਆ ਮਾਹੌਲ ਆ। ਇਹ ਬੱਚੇ ਬਾਹਰੋਂ ਆਏ ਆ ਜੀ, ਇਹ ਆਸਟ੍ਰੇਲੀਆ ਤੋਂ ਆਏ ਆ ਬੱਚੇ, ਜਿਨ੍ਹਾਂ ਦਾ ਵਿਆਹ ਆ ਬੇਟੇ ਦਾ, ਉਹ ਆਪ ਬਾਹਰ ਆ ਆਸਟ੍ਰੇਲੀਆ, ਦੋਨੋਂ ਭੈਣ ਭਰਾ। ਤੇ ਭੈਣ ਦਾ ਵਿਆਹ ਪਿਛਲੇ ਸਾਲ ਹੋਇਆ ਸੀਗਾ, ਨਹੀਂ ਪਿਛਲੇ ਸਾਲ ਨਹੀਂ, ਸੌਰੀ, ਉਹਨਾਂ ਦੇ 3-4 ਸਾਲ ਹੋ ਗਏ ਭੈਣ ਦਾ ਵਿਆਹ ਹੋਏ ਨੂੰ, ਤੇ ਹੁਣ ਇਹਦਾ ਭਰਾ ਦਾ ਵਿਆਹ ਆ। ਤੇ ਉਹ ਬੱਚੇ ਬੜੇ ਪਿਆਰੇ ਬੱਚੇ ਨੇ ਤੇ ਬੜਾ ਪਿਆਰ ਕਰਦੇ ਆ, ਬਹੁਤ ਮੋਹ ਕਰਦੇ ਆ। ਤੇ ਤੁਹਾਨੂੰ ਦੱਸਿਆ ਸੀ ਜਿੱਦਾਂ ਕਿ ਮੈਂ ਹਸਪੀਟਲ ਸੀਗਾ, ਪਰ ਮੈਨੂੰ ਉੱਥੇ ਫੋਨ ਕਰ ਕਰਕੇ ਉਹਨਾਂ ਨੇ ਕਿਹਾ ਕਿ ਨਹੀਂ ਤੁਸੀਂ ਆਓ, ਜ਼ਰੂਰ ਸ਼ਾਮਲ ਹੋਵੋ ਵਿਆਹ ਵਿੱਚ। ਤੇ ਫਿਰ ਮੈਨੂੰ ਥੋੜਾ ਆਉਣਾ ਪਿਆ। ਤੁਹਾਨੂੰ ਪਤਾ ਜਦੋਂ ਕੋਈ ਜ਼ਿਆਦਾ ਮੋਹ ਕਰੇ ਫਿਰ ਉਹ ਕਰਨਾ ਵੀ ਚਾਹੀਦਾ ਆ ਸਾਰਿਆਂ ਦਾ, ਹਨਾ ਜੀ। ਬਾਕੀ ਅੱਜ ਹੁਣ ਅਖੰਡ ਪਾਠ ਸਾਹਿਬ ਰੱਖਿਆ ਹੋਇਆ ਕੱਲ ਦਾ, ਤੇ ਕੱਲ ਦਾ ਮੈਂ ਤੁਹਾਨੂੰ ਕੁਛ ਨਹੀਂ ਦਿਖਾਇਆ ਉੱਥੇ। ਮੈਂ ਹੁਣ ਤੁਹਾਨੂੰ ਅੱਜ ਮੇਰਾ ਇਰਾਦਾ ਹੈ ਕਿ ਤੁਹਾਨੂੰ ਸਾਰੀਆਂ ਰੌਣਕਾਂ ਦਿਖਾਵਾਂ ਜਾ ਕੇ। ਉਹ ਘਰ ਦੀ ਸਭ ਤੋਂ ਜ਼ਿਆਦਾ ਵਧੀਆ ਡੈਕੋਰੇਸ਼ਨ ਬਹੁਤ ਸੋਹਣੀ ਹੋਈ ਆ ਘਰ ਦੀ। ਘਰ ਵੀ ਮੇਰਾ ਬਹੁਤ ਪਿਆਰਾ ਹੈ ਉਹਨਾਂ ਦਾ, ਪਰ ਘਰ ਦੀ ਜਿਹੜੀ ਡੈਕੋਰੇਸ਼ਨ ਹੋਈ ਆ ਉਹ ਤੋਂ ਵੀ ਸੋਹਣੀ ਹੋਈ ਆ ਤੇ ਬੜੀ ਪਿਆਰੀ ਆ। ਬਾਕੀ ਬਹੁਤ ਖੁਸ਼ੀ ਦਾ ਮਾਹੌਲ ਆ। ਤੇ ਵੇਖੋ ਜੀ, ਅੱਜ ਮਹਿੰਦੀ ਸੀਗੀ ਤੇ ਅੱਜ ਮਹਿੰਦੀ ਤੇ ਮੈਂ ਵੀ ਅੱਜ ਕਾਫੀ ਲੇਟ ਹੋਈ। ਤੇ ਕਿ ਜਿੱਦਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜਿਹੜੇ ਜਿਹੜੇ ਮੇਰੇ ਨਾਲ ਟੱਚ ਵਿੱਚ ਨੇ ਉਹਨਾਂ ਨੂੰ ਪਤਾ ਹੀ ਆ ਕਿ ਸਾਡਾ ਘਰੇ ਦਾ ਖਲਾਰਾ ਵਗੈਰਾ ਦਾ ਸਾਰਾ, ਜਿੱਦਾਂ ਵੀ ਥੋੜਾ ਬਹੁਤਾ ਕੰਮ ਵਿੱਚੋਂ ਏਦਾਂ ਨਿਕਲਣਾ, ਨਿਕਲ ਕੇ ਜਾ ਕੇ ਮੈਂ ਜਾਂਦੀ ਆ ਕੰਮ ਕਰ ਕੁਰ ਕੇ, ਹਨਾ। ਫਿਰ ਮੈਂ ਕਾਫੀ ਲੇਟ ਗਈ ਅੱਜ, ਕਿਉਂਕਿ ਮੈਂ ਵੀ ਮਹਿੰਦੀ ਵਗੈਰਾ ਲਾ ਲਈ ਸਿਰ ਨੂੰ, ਤੇ ਉਹ ਤੁਹਾਨੂੰ ਪਤਾ ਮਹਿੰਦੀ ਲਾ ਲਓ ਤੇ ਫਿਰ 3-4 ਘੰਟੇ ਤੇ ਕਿਤੇ ਨਹੀਂ ਜਾਂਦੇ ਹੈਗੇ, ਹਨਾ। ਤੇ ਉਹਦੇ ਕਰਕੇ ਫਿਰ ਮੈਂ ਲੇਟ ਹੀ ਗਈ ਵਾਹਵਾ। ਫਿਰ ਸੁਨੇਹਾ ਆਏ ਵੀ ਨਹੀਂ ਛੇਤੀ ਆਓ, ਤੁਸੀਂ ਲਾਸਟ ਰਹਿ ਗਏ ਹੋ ਮਹਿੰਦੀ ਲਾਉਣ ਵਾਲੇ। ਤੇ ਫਿਰ ਮੈਂ ਗਈ ਜੀ, ਤੇ ਉੱਥੇ ਜਾ ਕੇ ਮੈਂ ਕੈਮਰਾ ਨਹੀਂ ਖੜਿਆ। ਤਾਂ ਦੂਜੀ ਗੱਲ ਤੁਹਾਨੂੰ ਪਤਾ ਹੀ ਹੈ ਕਿ ਹੱਥ ਮਹਿੰਦੀ ਵਾਲੇ ਸਾਰਿਆਂ ਦੇ ਹੀ, ਮੈਂ ਕਿਸੇ ਨੂੰ ਕੈਮਰਾ ਫੜਾ ਵੀ ਨਹੀਂ ਸਕਦੀ।
ਤੇ ਤਾਂ ਕਰਕੇ ਹੁਣ ਮੈਂ ਮਹਿੰਦੀ ਲਵਾਈ ਆ ਜੀ। ਤੇ ਆਹ ਦੇਖੋ ਮਹਿੰਦੀ, ਤੇ ਵੇਖੋ ਤੁਸੀਂ, ਪਿਆਰੀ ਲੱਗੀ ਹੋਈ ਆ, ਡਿਜ਼ਾਈਨ ਬਹੁਤ ਸੋਹਣਾ ਪਾਇਆ ਹੈ ਉਹਨੇ, ਬੜੀ ਪਿਆਰੀ ਲਾਈ ਆ ਉਹਨੇ ਮਹਿੰਦੀ, ਠੀਕ ਹੈ ਜੀ। ਤੇ ਹੁਣ ਮੈਂ ਸੋਚਿਆ ਕਿ ਜਦੋਂ ਤੁਹਾਨੂੰ ਪਤਾ ਜੇ ਤੁਸੀਂ ਵੀ ਸਾਡੀ ਇੱਕ ਫੈਮਿਲੀ ਬਣ ਚੁੱਕੇ ਹੁੰਦੇ ਆ, ਤੇ ਫਿਰ ਹਰ ਗੱਲ ਸ਼ੇਅਰ ਕਰਨੀ ਜਿਹੜੀ ਹੁੰਦੀ ਆ ਕਿ ਬਹੁਤ ਜ਼ਰੂਰੀ ਜਿਹੀ ਬਣ ਜਾਂਦੀ ਆ। ਜਦੋਂ ਆਪਾਂ ਵਲੋਗਿੰਗ ਦਾ ਕੰਮ ਸ਼ੁਰੂ ਕਰਦੇ ਆ ਤੇ ਫਿਰ ਹਰ ਗੱਲ ਤੁਹਾਡੇ ਨਾਲ ਹੀ ਸ਼ੇਅਰ ਕਰਨੀ ਅਸੀਂ ਜੀ, ਹੈ ਨਾ ਜੀ। ਫਿਰ ਉਸ ਤੋਂ ਬਾਅਦ ਵਿੱਚ ਹੁਣ ਤੁਹਾਨੂੰ ਮੈਂ ਉਹਨਾਂ ਦੇ ਘਰ ਦੀ ਡੈਕੋਰੇਸ਼ਨ ਵਿਖਾਊਂਗੀ। ਬਹੁਤ ਪਿਆਰਾ ਮਤਲਬ ਡੈਕੋਰੇਟ ਕੀਤਾ ਹੋਇਆ ਉਹਨਾਂ ਘਰ, ਤੇ ਉਹ ਤੁਹਾਨੂੰ ਇਸ ਟਾਈਮ ਲਾਈਟਿੰਗ ਵਗੈਰਾ ਵੀ ਬਹੁਤ ਸੋਹਣੀ ਲੱਗੀ ਹੋਈ ਆ। ਫਿਰ ਹੁਣ ਤੁਹਾਨੂੰ ਮੈਂ ਜਾ ਕੇ ਤੇ ਇਹ ਦਿਖਾਊਂਗੀ। ਹੁਣ ਅਸੀਂ ਚੱਲੇ ਆਂ ਜੀ ਰੋਟੀ ਖਾਣ ਉੱਧਰ, ਤੇ ਮੈਂ ਸੋਚਿਆ ਕਿ ਚਲੋ ਥੋੜ੍ਹਾ ਬਹੁਤਾ ਵਲੌਗ ਬਣਾ ਕੇ ਤੇ ਨਾਲ ਤੁਹਾਨੂੰ ਵੀ ਵਿਆਹ ਵਿਖਾਇਆ ਜਾਵੇ। ਤੇ ਸਵੇਰੇ ਅਖੰਡ ਪਾਠ ਸਾਹਿਬ ਦਾ ਭੋਗ ਆ ਜੀ, ਤੇ ਫਿਰ ਅਖੰਡ ਪਾਠ ਸਾਹਿਬ ਦੇ ਭੋਗ ਲਈ ਅਸੀਂ ਜਿੱਦਾਂ ਵੀ ਰੈਡੀ ਵਗੈਰਾ ਹੋਵਾਂਗੇ, ਸਾਰਾ ਕੁਝ ਤੁਹਾਨੂੰ ਵਿਖਾਇਆ ਜਾਏਗਾ। ਅੱਜ ਸਾਰੀ ਦਿਹਾੜੀ ਵੀ ਬੜਾ ਵਧੀਆ ਰਿਹਾ। ਸਵੇਰੇ ਅਸੀਂ ਗਏ, ਉਹਨਾਂ ਮਤਲਬ ਬੜਾ ਵਧੀਆ ਅਰੇਂਜਮੈਂਟ ਕੀਤਾ ਆ ਜੀ ਸਾਰਾ ਹੀ, ਜਿਸ ਤਰ੍ਹਾਂ ਬਹੁਤ ਵਧੀਆ ਕੰਮ ਚੱਲ ਰਿਹਾ ਆ ਸਾਰੇ ਵਿਆਹ ਦਾ, ਬੜਾ ਵਧੀਆ। ਸਵੇਰੇ ਉਹਨਾਂ ਕੁਲਚੇ ਵਗੈਰਾ ਲਗਾਏ ਤੇ ਮੈਂ ਚਾਹੁੰਦੀ ਸੀਗੀ ਵੀ ਮੈਂ ਉਹਦਾ ਵਲੌਗ ਬਣਾਵਾਂ, ਬਟ ਤੁਹਾਨੂੰ ਪਤਾ ਮੈਂ ਥੋੜ੍ਹੀ ਬਿਜ਼ੀ ਹੋਣ ਕਰਕੇ, ਘਰ ਦੇ ਕੰਮ ਹੋਣ ਕਰਕੇ, ਦੂਜਾ ਵਿਆਹ ਵਾ ਜੀ, ਤੇ ਵਿਆਹ ਜਿਹੜਾ ਸ਼ਗਨ ਤੇ ਮੈਂ ਸੂਟ ਪਾਉਣਾ ਵਾ, ਅਜੇ ਤੱਕ ਮੇਰਾ ਸਟਿਚ ਨਹੀਂ ਹੋਇਆ। ਉਹ ਮੈਂ ਕੱਲ੍ਹ ਦੀ ਕਟਿੰਗ ਕੀਤੀ ਆ ਤੇ ਹੁਣ ਕੱਲ੍ਹ ਕਟਿੰਗ ਕਰਕੇ ਤੇ ਅੱਜ ਤੇ ਬਿਲਕੁਲ ਹੀ ਅੱਜ ਮੈਂ ਸਫਾਈਆਂ 'ਚ ਲੰਘਾਤੀ ਸਾਰੀ ਦਿਹਾੜੀ। ਤੁਹਾਨੂੰ ਪਤਾ ਮਿਸਤਰੀ ਲੱਗੇ ਆ ਤੇ ਉਹ ਕਿਤੇ ਨਾ ਕਿਤੇ ਖਿਲਾਰਾ ਪਾ ਦਿੰਦੇ ਆ ਤੇ ਮੈਨੂੰ ਫੇਰ ਸਾਫ਼ ਕਰਨਾ ਪੈਂਦਾ ਹੈ। ਤੇ ਫਿਰ ਹੁਣ ਜਿਹੜਾ ਸੂਟ ਕੱਟਿਆ ਹੋਇਆ ਆ, ਉਹ ਸੂਟ ਜਿਹੜਾ ਹੈ ਉਹ ਮੈਂ ਹੁਣ ਕੱਲ੍ਹ ਸੀਣਾ ਆ। ਕੱਲ੍ਹ ਉਹ ਵੀ ਅਖੰਡ ਪਾਠ ਸਾਹਿਬ ਦਾ ਭੋਗ ਹੈ, ਸਾਰਾ ਦਿਨ ਉੱਥੇ ਲੰਘ ਜਾਣਾ ਆ। ਤੇ ਫਿਰ ਵੇਖੋ ਹੁਣ ਥੋੜ੍ਹੇ 'ਚ ਥੋੜ੍ਹਾ ਟਾਈਮ ਕੱਢ ਕੇ ਮੈਂ ਸੂਟ ਕਦੋਂ ਸੀਨੀ ਆ, ਕਿਉਂਕਿ ਸੂਟ ਪਰਸੋਂ ਪੈਣਾ ਆ। ਤੇ ਤੁਹਾਨੂੰ ਪਤਾ ਸੂਟ ਤੇ ਹੁੰਦਾ ਹੀ ਆ, ਪਰ ਜਨਾਨੀਆਂ ਨੂੰ ਇਹ ਹੁੰਦਾ ਵਾ ਵੀ ਨਵਾਂ ਵਿਆਹ, ਹਰ ਵਿਆਹ ਤੇ ਨਵੇਂ ਸੂਟ ਹੋਣ। ਤੇ ਤਾਂ ਕਰਕੇ ਮੈਂ ਸੂਟ ਬਣਾਏ ਤੇ ਦੋ ਤਿੰਨ ਸੀਗੇ, ਪਰ ਮੇਰੇ ਕਢਾਈ ਕਰਕੇ ਨਹੀਂ ਆਏ। ਤੇ ਜਿਹੜਾ ਕਢਾਈ ਕਰਕੇ ਮੇਰਾ ਆ ਗਿਆ, ਉਹ ਸੂਟ ਮੈਂ ਹੁਣ ਸਟਿਚ ਕਰਨਾ ਆ, ਹੁਣ ਉਹ ਮੈਂ ਕੱਲ੍ਹ ਕਰੂੰਗੀ। ਤੇ ਹੁਣ ਆ ਜਾਓ, ਤੁਹਾਨੂੰ ਮੈਂ ਉੱਥੇ ਘਰ ਦੀ ਡੈਕੋਰੇਸ਼ਨ ਵਿਖਾਉਣੀ ਆ ਕਿ ਬੜੀ ਪਿਆਰੀ ਡੈਕੋਰੇਸ਼ਨ ਹੋਈ ਆ, ਬਹੁਤ ਸੋਹਣਾ ਘਰ ਲੱਗ ਰਿਹਾ ਆ। ਤੇ ਚਲੋ ਬਾਬਾ ਜੀ ਸਾਰੇ ਕੰਮ ਵਧੀਆ ਵਧੀਆ ਕਰਨ, ਖੁਸ਼ੀਆਂ ਨਾਲ ਸਾਰੇ ਕੰਮ ਹੋਣ। ਬਾਕੀ ਬੱਚੇ ਬਹੁਤ ਬਹੁਤ ਪਿਆਰੇ ਨੇ, ਮੋਹ ਕਰਦੇ ਆ ਸਾਰੇ। ਤੇ ਚਲੋ ਜੀ, ਹੁਣ ਤੁਹਾਨੂੰ ਅਸੀਂ ਉੱਥੇ ਜਾ ਕੇ ਮਿਲਦੇ ਆ ਉਹ ਪੂਰੇ ਘਰ ਦੀ ਡੈਕੋਰੇਸ਼ਨ ਨਾਲ, ਨਾਲੇ ਤੁਹਾਨੂੰ ਦਿਖਾਉਂਦੇ ਆ ਕਿ ਬਹੁਤ ਸੋਹਣਾ ਸਜਿਆ ਪਿਆ ਆ ਘਰ। ਤੇ ਤੁਸੀਂ ਵੀ ਦੱਸਿਓ ਕਿ ਤੁਹਾਨੂੰ ਡੈਕੋਰੇਸ਼ਨ ਕਿੱਦਾਂ ਦੀ ਲੱਗੀ ਆ। ਤੇ ਬਾਕੀ ਹਾਂਜੀ, ਬਾਕੀ ਤੁਹਾਡੇ ਨਾਲ ਗੱਲਾਂ ਤੇ ਬਹੁਤ ਹੋ ਗਈਆਂ ਜੀ। ਹੁਣ ਏਦਾਂ ਆ ਕਿ ਚਲੋ ਨਾਲ ਨਾਲ ਆਪਾਂ ਗੱਲਾਂ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਵਿਖਾਉਂਦੇ ਆ ਜਿਹੜੀ ਘਰ ਦੀ ਡੈਕੋਰੇਸ਼ਨ ਹੋਈ ਆ, ਬੜੀ ਪਿਆਰੀ ਹੋਈ ਆ, ਬਹੁਤ ਸੋਹਣਾ ਲੱਗਣ ਡਿਆ ਆ। ਤੇ ਹੁਣ ਆਪਾਂ ਚੱਲਦੇ ਆ ਤੇ ਜਾ ਕੇ ਤੇ ਤੁਹਾਨੂੰ ਨਾਲ ਹੀ ਘਰ ਦੀ ਡੈਕੋਰੇਸ਼ਨ ਨਾਲ ਦਿਖਾਉਂਦੇ ਆ। ਫਿਰ ਚਲੋ ਚੱਲੀਏ ਹੁਣ ਆਪਾਂ ਵਿਆਹ ਵਾਲੇ ਘਰ, ਤੇ ਫਿਰ ਉੱਥੇ ਵਿਆਹ ਵਾਲੇ ਘਰ ਜਾ ਕੇ ਤੇ ਤੁਹਾਨੂੰ ਮਿਲਦੇ ਆ। ਤੇ ਫਿਰ ਤੁਸੀਂ ਦੱਸਿਓ ਸਾਰੇ ਜਣੇ ਕਿ ਤੁਹਾਨੂੰ ਕਮੈਂਟ ਕਰਕੇ ਦੱਸਿਓ ਕਿ ਵਿਆਹ ਵਾਲੇ ਘਰ ਦੀ ਡੈਕੋਰੇਸ਼ਨ ਤੁਹਾਨੂੰ ਕਿੱਦਾਂ ਦੀ ਲੱਗੀ ਆ, ਕਿੱਦਾਂ ਤੁਹਾਨੂੰ ਸਾਰਾ ਮਾਹੌਲ ਲੱਗਾ ਆ। ਤੇ ਚਲੋ ਆਓ ਜੀ, ਚੱਲੀਏ ਹੁਣ ਵਿਆਹ ਵਾਲੇ ਘਰ।
ਥਿਤੀ ਗਉੜੀ ਮਹਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ।
ਜਲ ਥਲ ਮਹੀਅਲ ਪੂਰਿਆ, ਸੁਆਮੀ ਸਿਰਜਣਹਾਰ, ਅਨਕ ਪਾਤ ਹੋਏ ਪਸਰਿਆ। ਨਾਨਕ ਏਕ ਓੰਕਾਰ। ਪਉੜੀ। ਏਕਮ ਏਕ ਓੰਕਾਰ ਪ੍ਰਭ ਕਰੋ ਬੰਦਨਾ ਧਿਆਇ।
ਵੇਖੋ ਜੀ, ਤੁਹਾਨੂੰ ਦੱਸਣ ਡੇ ਵੀ ਤੁਹਾਨੂੰ ਕੱਲ੍ਹ ਤੁਹਾਨੂੰ ਸਾਰਾ ਦਿਖਾਇਆ ਸੀਗਾ, ਉਹ ਅਜੇ ਵਲੌਗ 'ਚ ਮੈਂ ਨਹੀਂ ਪਾਇਆ, ਉਹ ਇਸੇ ਵਲੌਗ 'ਚ ਐਡ ਕਰਾਂਗੀ। ਤੇ ਹੁਣ ਭੋਗ ਪੈਣ ਡਿਆ ਹੈ ਅਖੰਡ ਪਾਠ ਸਾਹਿਬ ਦਾ। ਤੇ ਮੈਂ ਵੇਖੋ, ਅਜੇ ਮੇਰਾ ਸੂਟ ਸੀਪਣ ਡਿਆ, ਮੇਰਾ ਸੂਟ ਸੀਪਣ ਡਿਆ। ਇਹ ਘਰ ਦੇ ਟੇਲਰ ਦਾ ਸੁੱਖ ਬਹੁਤ ਹੁੰਦਾ ਵੈਸੇ, ਇਹ ਘਰ ਦਾ ਕਹਿੰਦੇ ਹੁੰਦੇ ਮੋਚੀ, ਹਨਾ। ਸਿਆਣੇ ਕਹਿੰਦੇ ਮੋਚੀ ਦੇ ਪੈਰ ਜੁੱਤੀ ਨਹੀਂ ਹੁੰਦੀ, ਉਹ ਹਿਸਾਬ ਮੇਰਾ ਵਾ। ਤੇ ਆਹ ਵੇਖੋ ਸੂਟ ਅਜੇ ਮੈਂ ਸੀਪਣ ਡਿਆ, ਅੱਧਾ ਕੁ ਸੀਪਿਆ ਵਾ, ਅੱਧਾ ਕੁ ਸੀਣ ਵਾਲਾ ਪਿਆ ਵਾ। ਹੁਣ ਮੈਂ ਬਾਅਦ ਸੀਵਾਂਗੀ ਤੇ ਮੇਰਾ ਟਾਈਮ ਨਹੀਂ ਲੱਗਾ ਥਰੈਡਿੰਗ ਕਰਾਉਣ ਦਾ। ਹੁਣ ਮੈਂ ਖੁਦ ਧਾਗਾ ਫੜਿਆ ਆ ਤੇ ਇਹਨੂੰ ਮੈਂ ਫੋਰਹੈਡ ਤੇ ਲੱਗੀ ਮਾਰਨ। ਮੈਂ ਕਿਹਾ ਚੱਲ ਕੋਈ ਨਹੀਂ, ਥੋੜ੍ਹਾ ਥੋੜ੍ਹਾ ਕਰ ਲੈਂਦੇ ਮਾੜਾ ਮੋਟਾ ਜਿਹਾ, ਬਾਕੀ ਫੇਰ ਸ਼ਾਮੀਂ। ਬਾਕੀ ਫੇਸ਼ੀਅਲ ਵਗੈਰਾ ਮੈਂ ਕਰਵਾਉਂਦੀ ਨਹੀਂ ਆ, ਕਿਉਂਕਿ ਫੇਸ਼ੀਅਲ ਕਰਵਾਵਾਂ ਤੇ ਮੇਰੇ ਮੂੰਹ ਦੀਆਂ ਛਾਈਆਂ ਜ਼ਿਆਦਾ ਡਾਰਕ ਹੋ ਜਾਂਦੀਆਂ ਵਾ, ਤਾਂ ਕਰਕੇ ਉਹ ਨਹੀਂ ਮੈਂ ਕਰਵਾਉਂਦੀ। ਤੇ ਮੈਂ ਥਰੈਡ ਮਾਰਨ ਲੱਗੀ ਆ। ਜੇ ਕਿਸੇ ਨੂੰ ਨਹੀਂ ਥਰੈਡ ਮਾਰਨਾ ਆਉਂਦਾ ਹੋਵੇ, ਉਹ ਸਿੱਖ ਸਕਦਾ ਵਾ ਵੀ ਆਪ ਖੁਦ ਫੋਰਹੈਡ ਕਿੱਦਾਂ ਕਰਨਾ ਵਾ। ਮੈਂ ਲੱਗੀ ਥਰੈਡ ਮਾਰਨ, ਤੁਸੀਂ ਆ ਜਾਓ ਮਾੜਾ ਜਿਹਾ ਦੇਖੋ, ਤੁਹਾਨੂੰ ਦਿਖਾਉਂਦੀ ਆ ਵੀ ਕਿੱਦਾਂ ਵੱਜਦਾ। ਹਾਂਜੀ, ਆ ਵੇਖੋ ਜੀ, ਤੁਹਾਨੂੰ ਦੱਸਣ ਲੱਗੀ ਆ ਕਿ ਮੈਂ ਥਰੈਡਿੰਗ ਨਹੀਂ ਕਰਵਾਈ, ਕਿਉਂਕਿ ਥਰੈਡਿੰਗ ਕਰਾਉਣ ਜਾਣਾ ਸੀ ਤੇ ਟਾਈਮ ਜਿਹਾ ਹੀ ਨਹੀਂ ਲੱਗਿਆ ਤੇ ਵਾਹਵਾ ਹੀ ਲੇਟ ਹੋ ਗਿਆ ਕੰਮ। ਤੇ ਹੁਣ ਮੈਂ ਸੋਚਣ ਡਈ ਆ ਕਿ ਚਲੋ ਥਰੈਡਿੰਗ ਤੇ ਮੈਂ ਸ਼ਾਮ ਨੂੰ ਕਰਵਾਉਂਗੀ, ਤੇ ਅਜੇ ਸ਼ਗਨ ਤੇ ਕੱਲ੍ਹ ਹੀ ਆ, ਕੱਲ੍ਹ ਹੀ ਜਾਣਾ ਵਾ। ਫਿਰ ਮੈਂ ਸੋਚਿਆ ਕਿ ਚਲੋ ਥੋੜ੍ਹਾ ਫੋਰਹੈਡ ਤੇ ਅਪਰ ਲਿਪ ਸਾਫ਼ ਕਰ ਲੈਂਦੀ ਆ। ਆ ਵੇਖੋ, ਜੇ ਕਿਸੇ ਭੈਣ ਨੂੰ ਨਾ ਆਉਂਦੇ ਹੋਣ ਤੇ ਉਹ ਕਰ ਸਕਦੀ ਆ। ਵੇਖੋ, ਰੀਲ ਦਾ ਧਾਗਾ ਲੈ ਕੇ ਇਹਨੂੰ ਅੱਗੇ ਗੰਢ ਦੇ ਲੈਣੀ ਆ ਤੇ ਏਦਾਂ ਕੈਂਚੀ ਵਾਲਾ ਮਾਰ ਕੇ ਚੱਕਰ, ਤੇ ਆ ਵੇਖੋ, ਤੁਸੀਂ ਏਦਾਂ ਆਰਾਮ ਨਾਲ ਆਪਣਾ ਫੋਰਹੈਡ, ਅਪਰ ਲਿਪਸ ਵਗੈਰਾ ਕਰ ਸਕਦੇ ਆ। ਦੇਖਿਓ, ਮੈਂ ਮਾੜਾ ਤੁਹਾਨੂੰ ਕਰਕੇ ਵਿਖਾਉਂਦੀ ਆ। ਆਹ ਵੇਖੋ, ਆਰਾਮ ਨਾਲ ਏਦਾਂ ਹੋ ਜਾਂਦਾ ਆ। ਤੁਸੀਂ ਐਮਰਜੈਂਸੀ ਤੁਹਾਡੇ ਕੋਲ ਨਹੀਂ ਟਾਈਮ ਲੱਗਾ, ਤੁਸੀਂ ਕਿਤੇ ਜਾਣਾ ਆ ਤੇ ਤੁਸੀਂ ਆਰਾਮ ਨਾਲ ਧਾਗਾ ਚਲਾ ਸਕਦੇ ਆ ਜੀ। ਤੇ ਇਹ ਧਾਗਾ ਰੀਲ ਕੱਚੀ ਆ, ਮੇਰੀ ਰੀਲ ਬਹੁਤ ਕੱਚੀ ਆ, ਝੱਟ ਟੁੱਟ ਜਾਂਦਾ ਆ ਧਾਗਾ। ਤੇ ਬਾਕੀ ਲੇਟ ਕਾਫੀ ਹੋ ਗਿਆ ਆ, ਗਾਲਾਂ ਮੈਨੂੰ ਪੈਣ ਡੀਆਂ ਰੱਜ ਰੱਜ ਕੇ ਹੀ ਹੁਣ ਸਾਰਿਆਂ ਕੋਲੋਂ। ਤੇ ਮੰਮੀ ਚਲ ਗਏ ਆ ਤੇ ਕਵਲ ਤਿਆਰ ਹੋ ਗਏ ਆ ਤੇ ਜਿਹੜਾ ਕੈਨੇਡਾ ਵਾਲਾ ਭਾਜੀ ਆ ਉਹ ਅਜੇ ਨਹਾਉਣ ਡਿਆ, ਉਹ ਅਜੇ ਕਲਰ ਲਾ ਕੇ ਬੈਠਾ।
ਤੇ ਹੁਣ ਮੈਂ ਵੀ ਲੱਗੀ ਬਸ ਤਿਆਰ ਹੋਣ, ਤਿਆਰ ਹੋ ਕੇ ਤੇ ਬਸ ਹੁਣ ਮੇਰੀ ਵੀ ਤਿਆਰੀ ਆ। ਤੇ ਹੁਣ ਜਿਹੜਾ ਮੇਰਾ ਸੂਟ ਰਹਿ ਗਿਆ ਵਾ, ਉਹ ਮੈਂ ਆ ਕੇ ਹੁਣ ਵਿੱਚੋਂ ਟਾਈਮ ਮਿਲੂਗਾ ਜਦੋਂ ਭੋਗ ਪੈ ਜਾਊਗਾ। ਭੋਗ ਤੇ ਪੈ ਗਿਆ ਆ, ਤੁਹਾਨੂੰ ਪਤਾ ਸਾਨੂੰ ਆਵਾਜ਼ ਸੁਣਨੀ ਡਈ ਹੋਣੀ, ਕੀਰਤਨ ਹੋਣ ਡਿਆ ਆ। ਤੇ ਬਾਕੀ ਫਿਰ ਮੈਂ ਵਿੱਚੋਂ ਆ ਕੇ ਤੇ ਜਦੋਂ ਮੈਨੂੰ ਟਾਈਮ ਲੱਗਾ ਮੈਂ ਬਾਕੀ ਸੀ ਲੂੰਗੀ, ਕਿਉਂਕਿ ਪੈਣਾ ਤੇ ਸਵੇਰੇ ਹੀ ਆ, ਰਾਤ ਆਪਣੇ ਕੋਲ ਹੀ ਆ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਕਿ ਮੈਂ ਕਿਹੜਾ ਸੂਟ ਪਾਉਣ ਲੱਗੀ ਆ। ਤੇ ਸੂਟ ਮੈਂ ਦੋ ਕੱਢੇ ਸੀ ਤੇ ਮੰਮੀ ਕਹਿੰਦੇ ਨਹੀਂ, ਇਹ ਆਹ ਵਾਲਾ ਨਹੀਂ, ਆਹ ਵਾਲਾ ਪਾ। ਤੇ ਹੁਣ ਤੁਹਾਨੂੰ ਵਿਖਾਉਂਦੀ ਆ ਫਿਰ ਕਿ ਮੈਂ ਕਿਹੜਾ ਸੂਟ ਪਾਉਣ ਲੱਗੀ। ਪਹਿਲਾਂ ਮੈਂ ਆਹ ਸੂਟ ਕੱਢਿਆ ਸੀਗਾ ਤੇ ਇਹ ਹੈਗਾ ਆ ਥੱਲੇ ਸ਼ਰਾਰਾ ਇਹਦਾ ਚੋਣਾਂ ਵਾਲਾ। ਤੇ ਫਿਰ ਮੈਂ ਕਿਹਾ ਕਿ ਭੋਗ ਅਖੰਡ ਪਾਠ ਸਾਹਿਬ ਰੱਖਿਆ ਆ ਵੀ ਇਹ ਥੋੜਾ ਘਰੇ ਔਖਾ ਲੱਗੂਗਾ। ਤੇ ਫਿਰ ਆਹ ਵਾਲਾ ਮੈਂ ਸੂਟ ਕੀਤਾ ਤਿਆਰ, ਇੱਧਰ ਵਾਲਾ, ਆਹ ਸ਼ਨੀਲ ਵਾਲਾ, ਇਹ ਵੀ ਸੂਟ ਬੜਾ ਪਿਆਰਾ ਆ। ਹੁਣ ਮੈਂ ਇਹ ਲੱਗੀ ਆ ਪਾਉਣ ਤੇ ਪਾ ਕੇ ਤੇ ਫਿਰ ਮੈਂ ਤੁਹਾਨੂੰ ਰੈਡੀ ਹੋ ਕੇ ਤੇ ਫਿਰ ਦਿਖਾਉਂਦੀ ਆ। ਤੇ ਫਿਰ ਆਪਾਂ ਚੱਲਦੇ ਆ ਵਿਆਹ ਵਾਲੇ ਘਰ। ਅਸੀਂ ਹੋ ਗਏ ਰੈਡੀ, ਹੁਣ ਆ ਮੇਰੀ ਮੰਮੀ ਵੀ ਹੋ ਗਏ ਰੈਡੀ ਤੇ ਮੈਂ ਵੀ ਰੈਡੀ ਹੋ ਗਈ ਆ। ਹੁਣ ਅਸੀਂ ਚੱਲੇ ਆ ਜੀ ਭੋਗ ਤੇ, ਪਾਠ ਦੇ ਭੋਗ ਤੇ। ਤੇ ਹੁਣ ਵਿਆਹ ਦੀ ਤੇ ਏਦਾਂ ਹੀ ਤਿਆਰੀ ਭਾਜੀ ਦੱਸਦੀ ਹੋਈ ਆ, ਕਿਉਂਕਿ ਅੱਜ ਸਾਨੂੰ ਕੰਮ ਕੁਮ ਕਾਫੀ ਆ, ਵੀ ਕਾਫੀ ਲੇਟ ਹੋ ਗਏ ਆ। ਕਵਲ ਕੋਲ ਗਾਲਾਂ ਖਾਣ ਡੇ ਆ ਕਿ ਕੀਰਤਨ ਵਾਲਿਆਂ ਦੇ ਵੀ ਘਰ ਚੱਲ ਜਾਣਾ ਵਾ ਤੇ ਤੁਸੀਂ ਬਾਅਦ ਚ ਜਾਣਾ ਵਾ। ਤੇ ਹੁਣ ਅਸੀਂ ਰੈਡੀ ਹੋ ਗਏ ਆ ਜੀ। ਤੇ ਹੁਣ ਤੁਸੀਂ ਸਾਨੂੰ ਦੱਸਿਓ ਅਸੀਂ ਨੌ ਸੱਸ, ਮੰਮੀ ਤੁਸੀਂ ਜੁੱਤੀ ਪਾ ਲਈ, ਮੈਂ ਜੁੱਤੀ ਪਾਈ ਨਹੀਂ। ਕਰ ਵਿਖਾ ਸਾਰੇ ਲੁੱਕ ਸੋਹਣੀ ਲੱਗਣ ਸਾਰੀ। ਮੈਂ ਇਹ ਜੁੱਤੀ ਪਾਉਣ ਲੱਗੀ ਆ ਜੀ, ਹਨਾ। ਤੇ ਹੁਣ ਤੁਸੀਂ ਵੇਖੋ ਕਿ ਨੌ ਸੱਸ ਕਿੱਦਾਂ ਦੀਆਂ ਲੱਗਣ ਡੀਆਂ ਵਾ, ਤੇ ਫਿਰ ਤੁਸੀਂ ਸਾਨੂੰ ਦੱਸਿਓ ਕਮੈਂਟ ਕਰਕੇ। ਤੇ ਹੁਣ ਚਲੋ ਜੀ, ਹੁਣ ਚੱਲਦੇ ਆ ਵਿਆਹ ਵਾਲੇ, ਫਿਰ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਵਿੱਚ ਜੀ। ਠੀਕ ਹੈ।
ਚਲੋ ਜੀ, ਸਤਿ।